Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome. ਤੇ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਕੀ
ਬੜੀ ਮਿਹਰਬਾਨੀ।
Thank you ਜੀ, thank you for joining. ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਅਕਾਲੀਆਂ ਦੇ ਬਾਗੀ ਧੜੇ ਦੇ ਨਾਲ ਰਲ ਗਏ ਨੇ?
ਦੇਖੋ ਜੀ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸਾਬਕਾ ਜਥੇਦਾਰ ਨੇ, ਅੱਜ ਉਹ ਜਲੰਧਰ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਆਏ। ਉਹਨਾਂ ਨੇ ਕਿਹਾ ਜੀ ਕਿ ਮੈਂ ਪੰਥ ਦੀ ਮਜ਼ਬੂਤੀ ਵਾਸਤੇ ਵਿਚਾਰ ਰੱਖਣ ਦੇ ਲਈ, ਵਿਚਾਰਧਾਰਾ ਮਜ਼ਬੂਤ ਹੋਵੇ, ਪੰਥਕ ਵਿਚਾਰਧਾਰਾ, ਇਹਦੇ ਲਈ ਪੰਜਾਬ ਦੇ ਵੱਖ ਵੱਖ ਗੁਰੂ ਘਰਾਂ ਦੇ ਵਿੱਚ ਜਾ ਰਿਹਾ। ਇਸੇ ਲੜੀ ਤਹਿਤ ਅੱਜ ਜਲੰਧਰ ਦੇ ਇੱਕ ਗੁਰੂ ਘਰ ਦੇ ਵਿੱਚ ਆਇਆ ਤੇ ਉਸ ਥਾਂ ਦੇ ਉੱਤੇ ਅੱਜ ਬੀਬੀ ਜਗੀਰ ਕੌਰ ਵੀ ਸੀਗੇ ਤੇ ਗੁਰਪ੍ਰਤਾਪ ਸਿੰਘ ਵਡਾਲਾ ਵੀ ਸੀਗੇ ਤੇ ਅਕਾਲੀ ਦਲ ਸੁਧਾਰ ਲਹਿਰ ਦੇ ਕਈ ਹੋਰ ਆਗੂ ਵੀ ਸੀ। ਕਿਉਂਕਿ ਦੇਖੋ, ਗੱਲ ਬੜੀ ਸਾਫ਼ ਤੇ ਸਪਸ਼ਟ ਹੈ, ਗਿਆਨੀ ਹਰਪ੍ਰੀਤ ਸਿੰਘ ਵੀ ਇਸ ਵੇਲੇ ਅਕਾਲੀਆਂ ਦੇ ਫੈਸਲਿਆਂ ਦੇ ਖਿਲਾਫ ਆ। ਸ਼੍ਰੋਮਣੀ ਕਮੇਟੀ ਦੇ ਉੱਤੇ ਵੀ ਕਈ ਵਾਰੀ ਗੱਲ ਹੋ ਗਈ, ਜਥੇਦਾਰ ਦੇਵਨ ਲਾਹੇ ਜਾਂਦੇ ਆ, ਇਹਦੇ ਖਿਲਾਫ ਆ। ਤੇ ਜਿਹੜੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਆ, ਉਹ ਵੀ ਇਸ ਪ੍ਰਕਿਰਿਆ ਦੇ, ਸਾਰੀ ਪ੍ਰਕਿਰਿਆ ਦੇ ਖਿਲਾਫ ਆ। ਇਸ ਕਰਕੇ ਜਦੋਂ ਦੋ ਧਿਰਾਂ ਖਿਲਾਫ ਹੋਣ ਤੇ ਫਿਰ ਉਹ ਇੱਕ ਹੀ ਹੁੰਦੀਆਂ। ਸੋ ਇਸ ਕਰਕੇ ਭਾਈ ਅੱਜ ਇੱਥੇ ਜਦੋਂ ਪਹੁੰਚੇ ਆ ਤੇ ਸਾਰਿਆਂ ਨੇ ਆਪੋ ਆਪਣੇ ਵਿਚਾਰ ਰੱਖੇ ਆ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਜੀ ਕਿ ਅਸੀਂ ਅਕਾਲੀ ਦਲ ਦੀ ਮਜ਼ਬੂਤੀ ਚਾਹੁੰਦੇ ਆ ਤੇ ਅਕਾਲੀ ਦਲ ਉਹ ਚਾਹੁੰਦੇ ਆ ਜਿਹੜਾ ਕਿ ਪੰਥਕ ਵਿਚਾਰਧਾਰਾ ਵਾਲਾ ਹੋਵੇ, ਨਾ ਕਿ ਇੱਕ ਪਰਿਵਾਰ ਵਾਲਾ ਹੋਵੇ ਜੀ।
ਅੱਛਾ, ਮਿਸਟਰ ਖਹਿਰਾ ਦੀ ਜਿਹੜੀ ਚੰਡੀਗੜ੍ਹ ਵਾਲੀ ਕੋਠੀ ਦੀ ਕੁਰਕੀ ਤੋਂ ਪਿੱਛੋਂ ਹੁਣ ਕਾਂਗਰਸੀ ਭੜਕ ਪਏ ਨੇ?
ਹਾਂ ਬਿਲਕੁਲ ਜੀ, ਕਾਂਗਰਸੀ ਭੜਕ ਪਏ ਜੀ ਤੇ ਖਾਸੇ ਭੜਕੇ ਅੱਜ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਾਣਬੁੱਝ ਕੇ ਧੱਕਾ ਕੀਤਾ ਜਾ ਰਿਹਾ ਬੀਜੇਪੀ ਦੇ ਵੱਲੋਂ ਈਡੀ ਨੂੰ ਤੇ ਬਾਕੀ ਏਜੰਸੀਆਂ ਨੂੰ। ਉਹ ਕਹਿੰਦੇ ਵੀ ਇੱਕ ਟੂਲ ਦੇ ਤੌਰ ਦੇ ਉੱਤੇ ਵਰਤਿਆ ਜਾ ਰਿਹਾ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਆ। ਉਹ ਕਹਿੰਦੇ ਵੀ ਭਾਈ ਇਹਨਾਂ ਦੀ ਇੱਛਾ ਇਹ ਆ ਕਿ ਭਾਈ ਅਸੀਂ ਇਹਨੂੰ ਵੀ ਨੱਪ ਲਈਏ, ਇਹਨੂੰ ਵੀ ਨੱਪ ਲਈਏ, ਜੇ ਆਹ ਨਹੀਂ ਸਾਡੀ ਗੱਲ ਮੰਨਦਾ ਫਿਰ ਇਹਨੂੰ ਨੱਪ ਲਈਏ, ਜੇ ਆਹ ਨਹੀਂ ਸਾਡੀ ਗੱਲ ਮੰਨਦਾ ਫਿਰ ਇਹਨੂੰ ਨੱਪ ਲਈਏ। ਇਸੇ ਪ੍ਰਕਿਰਿਆ ਦੇ ਤਹਿਤ ਸਾਰਾ ਕੁਝ ਕੀਤਾ ਜਾ ਰਿਹਾ। ਖੈਰੇ ਹੋਰਾਂ ਨੇ ਵੀ ਇਹ ਗੱਲ ਕਹੀ ਹੈ ਜੀ ਕਿ ਜਿਹੜਾ ਬੀਜੇਪੀ ਦੇ ਨਾਲ ਨਾ ਤੁਰੇ, ਬੀਜੇਪੀ ਜਿਹਦੇ ਉੱਤੇ ਅੱਖ ਰੱਖਦੀ ਹੋਵੇ ਵੀ ਭਾਈ ਇਹਦਾ ਅਸੀਂ ਖਜੀ ਨੂੰ ਖੱਜਲ ਖੁਆਰ ਕਰਨਾ, ਉਹਦੇ ਖਿਲਾਫ ਏਜੰਸੀਆਂ ਦੀ ਕਾਰਵਾਈ ਸ਼ੁਰੂ ਕਰਵਾ ਦਿੰਦੀ ਆ। ਅੱਜ ਸੁਖਜਿੰਦਰ ਸਿੰਘ ਰੰਧਾਵਾ ਨੇ, ਰਾਜਾ ਵੜਿੰਗ ਨੇ ਤੇ ਕਈ ਹੋਰ ਕਾਂਗਰਸੀ ਆਗੂਆਂ ਨੇ ਤੇ ਖਹਿਰੇ ਦੀ ਪਿੱਠ ਥਾਪੜੀ ਆ ਤੇ ਈਡੀ ਦੀ ਇਸ ਕਾਰਵਾਈ ਦੀ ਆਲੋਚਨਾ ਕੀਤੀ ਆ। ਤੇ ਰੰਧਾਵਾ ਹੋਰਾਂ ਨੇ ਤਾਂ ਇਹ ਵੀ ਗੱਲ ਕਹੀ ਆ, ਉਹ ਕਹਿੰਦੇ ਜੀ ਕਿ 1990 ਦੀ ਇਹ ਕੋਠੀ ਆ ਤੇ ਕੇਸ ਕਿਹੜਾ 2015 ਦਾ ਤੇ ਹੁਣ ਕੀਤੀ ਜੀ ਪ੍ਰਾਪਰਟੀ ਅਟੈਚ। ਉਹ ਕਹਿੰਦੇ ਵੀ ਇਹ ਟੈਕਨੀਕਲ ਤੌਰ ਤੇ ਗੱਲ ਨਹੀਂ ਬਣਦੀ ਜੀ।
ਟਹਿਣਾ ਜੀ, ਤੁਸੀਂ ਦੱਸਿਆ ਸੀ ਵੀ ਕੇਜਰੀਵਾਲ ਦਿੱਲੀ ਤੋਂ ਆਏ ਨੇ ਹਾਰ ਕੇ ਤੇ ਵਿਪਾਸਨਾ ਕੇਂਦਰ ਦੇ ਵਿੱਚ ਕੋਈ ਭਗਤੀ ਕਰਨਾ ਚਾਹੁੰਦੇ ਨੇ ਜਾਂ ਇੰਪਰੂਵਮੈਂਟ ਕਰਨੀ ਚਾਹੁੰਦੇ ਆਪਣੀ ਕੋਈ। ਹੁਣ ਉਹ ਲੁਧਿਆਣੇ ਰੈਲੀ ਕਰ ਰਹੇ ਨੇ, ਰੈਲੀਆਂ ਕਰਨ ਲੱਗ ਪਏ ਨੇ, ਸਾਰੇ ਸ਼ਹਿਰਾਂ 'ਚ ਰੈਲੀਆਂ ਕਰਨੀਆਂ ਨੇ ਪੰਜਾਬ 'ਚ ਉਹਨਾਂ ਨੂੰ, ਚੀਫ ਮਿਨਿਸਟਰ ਵੀ ਆਉਣਗੇ।
ਆਉਂਦੇ ਸਮੇਂ ਦੇ ਵਿੱਚ ਹਾਂ ਬਿਲਕੁਲ ਥਿੰਦ ਸਾਹਿਬ, ਗੱਲ ਇਹ ਜੀ ਕਿ ਚੀਫ ਮਿਨਿਸਟਰ ਵੀ ਹੋਣਗੇ ਇੱਥੇ ਤਾਂ ਗੱਲ ਕਲੀਅਰ ਆ, ਪਰ 18 ਤਰੀਕ ਮਿੱਥੀ ਗਈ ਜੀ, 18 ਮਾਰਚ ਨੂੰ ਅਰਵਿੰਦ ਕੇਜਰੀਵਾਲ ਨੇ ਲੁਧਿਆਣਾ ਸ਼ਹਿਰ ਦੇ ਵਿੱਚ ਆਉਣਾ। ਇਹਨਾਂ ਨੇ ਇੱਥੇ ਕੁਝ ਕੁ ਪ੍ਰੋਜੈਕਟਾਂ ਦਾ ਕਹਿੰਦੇ ਉਦਘਾਟਨ ਵੀ ਕਰਨਾ ਤੇ ਕਹਿੰਦੇ ਰੈਲੀ ਵੀ ਕਰਨੀ ਆ। ਰੈਲੀ ਦਾ ਕਾਰਨ ਸ਼ਾਇਦ ਇਹ ਵੀ ਹੋਵੇ ਵੀ ਭਾਈ ਪੰਜਾਬ ਦੇ ਵਿੱਚ ਲੋਕਾਂ ਦੀ ਨਬਜ਼ ਟੋਹ ਕੇ ਦੇਖੀ ਜਾਵੇ, ਲੁਧਿਆਣਾ ਸ਼ਹਿਰ ਦੇ ਲੋਕਾਂ ਦੀ ਨਬਜ਼, ਕਿਉਂਕਿ ਲੁਧਿਆਣੇ ਦੇ ਵਿੱਚ ਹੁਣ ਜ਼ਿਮਨੀ ਚੋਣ ਹੋਣੀ ਆ ਜਿਹਦੇ ਲਈ ਸੰਜੀਵ ਅਰੋੜਾ ਰਾਜ ਸਭਾ ਦੇ ਮੈਂਬਰ ਨੂੰ ਉਮੀਦਵਾਰ ਐਲਾਨਿਆ। ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਕੇਜਰੀਵਾਲ, ਉਹ ਕਦੇ ਨਹੀਂ ਚਾਹਣਗੇ ਵੀ ਅਰੋੜਾ ਹੋਰੀ ਹਾਰਨ। ਉਹਨਾਂ ਦੇ ਵੱਲੋਂ ਹਰ ਹਰਬਾ ਵਰਤਿਆ ਜਾਊਗਾ, ਕਿਉਂਕਿ ਜੇਕਰ ਉਹ ਜਿੱਤਣਗੇ, ਕੈਬਨਿਟ ਦੇ ਵਿੱਚ ਪਹੁੰਚਣਗੇ, ਰਾਜ ਸਭਾ ਦੀ ਸੀਟ ਖਾਲੀ ਹੋਊਗੀ, ਤਾਂ ਫਿਰ ਇਸ ਤੋਂ ਬਾਅਦ ਅਗਲੀ ਕੋਈ ਪ੍ਰਕਿਰਿਆ ਬਣਦੀ ਆ। ਸੋ ਕੇਜਰੀਵਾਲ ਹੋਰੀ ਹੁਣ ਵੈਸੇ ਵੀ ਫ੍ਰੀ ਆ, ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਗੇੜੇ ਤੇ ਗੇੜਾ ਰੱਖਿਆ ਜਾਊਗਾ ਤੇ ਇਹ ਇਸ ਗੇੜੇ ਦੀ ਪ੍ਰਕਿਰਿਆ ਦਾ ਪਹਿਲਾ ਹਿੱਸਾ ਮੈਂ ਮੰਨਦਾ। ਸੋ ਲੁਧਿਆਣੇ ਦੇ ਵਿੱਚ ਆ ਕੇ ਉਹ ਕੀ ਕੀ ਕਹਿੰਦੇ ਸਮਾਂ ਦੱਸੂਗਾ, ਪਰ ਉਧਰਲੇ ਪਾਸੇ ਰਾਜਧਾਨੀ ਵਿੱਚੋਂ ਹਾਰ ਕੇ ਇਸ ਵੇਲੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਪੰਜਾਬ ਦੇ ਵਿੱਚ ਗੇੜੇ ਤੇ ਗੇੜਾ ਲਾਊਗੀ।
ਅੱਛਾ, ਜਿਹੜੀ SGPC ਦਾ ਫੈਸਲਾ ਸੀ ਕੁਲਦੀਪ ਸਿੰਘ ਗੜਗੱਜ ਨੂੰ ਲਾਉਣ ਦਾ, ਪਹਿਲਾਂ ਹੀ 96 ਕਰੋੜੀ ਜਿਹੜਾ ਜਥਾ ਸੀ ਉਹ ਤਾਂ ਉਹਨਾਂ ਦੀ ਮੁਖਾਲਫਤ ਕਰਦਾ ਸੀ ਤੇ ਹੋਰ ਵੀ ਕਈ ਲੋਕ ਕਹਿੰਦੇ ਸੀ ਕਿ ਨਵੇਂ ਜਥੇਦਾਰ ਨੂੰ ਪ੍ਰਵਾਨ ਨਾ ਕਰੋ। ਹੁਣ ਜਿਹੜੀ ਸਿੱਖਾਂ ਦੀ ਸਿਰਮੌਰ ਇੱਕ ਟਕਸਾਲ ਹੈ, ਦਮਦਮੀ ਟਕਸਾਲ, ਉਹ ਵੀ ਇਹਦੀ ਵਿਰੋਧਤਾ ਕਰਨ ਲੱਗ ਪਈ ਹੈ।
ਬਿਲਕੁਲ ਜੀ ਬਿਲਕੁਲ, ਉਹਦੇ ਵੱਲੋਂ ਵੀ ਅੱਜ ਵਿਰੋਧਤਾ ਕੀਤੀ ਗਈ ਹੈ ਤੇ ਇਹ ਗੱਲ ਕਹੀ ਗਈ ਆ ਕਿ ਸਾਨੂੰ ਇਸ ਗੱਲ ਦੇ ਨਾਲ ਬਿਲਕੁਲ ਵੀ ਸਹਿਮਤ ਨਹੀਂ ਹੋਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਜਥੇਦਾਰ ਥਾਪੇ ਗਏ ਆ, ਜਿਸ ਤਰੀਕੇ ਨਾਲ ਜਥੇਦਾਰ ਲਾਏ ਗਏ ਆ। ਆ ਜਿਹੜੇ ਹੈਗੇ ਨੇ ਹਰਨਾਮ ਸਿੰਘ ਧੁੰਮਾ, ਉਹਨਾਂ ਦੇ ਵੱਲੋਂ ਅੱਜ ਇਹ ਗੱਲ ਕਹੀ ਗਈ ਆ ਕਿ ਅਸੀਂ ਵੀ ਜਿਹੜੀ ਅੰਤਰਿਮ ਕਮੇਟੀ ਦੇ ਵੱਲੋਂ ਫੈਸਲਾ ਕੀਤਾ ਗਿਆ ਵੀ ਜਥੇਦਾਰ ਲਾਉਣ ਦਾ, ਤੇ ਉਹ ਕਹਿੰਦੇ ਜੀ ਅਸੀਂ ਉਹਦੇ ਖਿਲਾਫ ਆ। ਸੋ ਗੱਲ ਇਹ ਜੀ ਕਿ ਇਸ ਵੇਲੇ ਕੁੱਲ ਜੇ ਆਪਾਂ ਵਰਤਾਰੇ ਵੱਲ ਵੇਖੀਏ ਤਾਂ ਵੱਖ-ਵੱਖ ਸੰਪਰਦਾਵਾਂ ਦੇ ਆਗੂ, ਨਿਹੰਗ ਸਿੰਘ ਜਥੇਬੰਦੀਆਂ ਦਾ ਇੱਕ ਹਿੱਸਾ, ਕੁਝ ਕੁ ਹੁਣ ਹੋਰ ਲੋਕ ਵੀ ਪੰਥਕ ਆਗੂ ਸਾਹਮਣੇ ਆਏ ਆ ਜਿਹੜੇ ਕਿ ਜਥੇਦਾਰਾਂ ਨੂੰ ਲਾਉਣ ਦੇ ਤਰੀਕੇ ਦੇ ਉੱਤੇ ਖਿਲਾਫਤ ਕਰਦੇ ਆ, ਜਿਹੜੇ ਇਹ ਗੱਲ ਕਹਿੰਦੇ ਵੀ ਇੱਕ ਪਰਿਵਾਰ ਵਿਸ਼ੇਸ਼ ਨੂੰ ਬਚਾਉਣ ਦੇ ਲਈ ਜਿਹੜੀਆਂ ਇਹ ਗੱਲਾਂ ਕੀਤੀਆਂ ਜਾ ਰਹੀਆਂ, ਇਹਦੇ ਨਾਲ ਪੰਥਕ ਵਿਚਾਰਧਾਰਾ ਕਮਜ਼ੋਰ ਕੀਤੀ ਜਾ ਰਹੀ ਆ। ਸੋ ਉਸੇ ਲੜੀ ਦੇ ਵਿੱਚ ਅੱਜ ਹਰਨਾਮ ਸਿੰਘ ਧੁੰਮਾ ਹੋਰੀ ਸ਼ਾਮਲ ਹੋਏ ਆ ਜੀ।
ਹੁਣ ਬਾਹਰਲੇ ਮੁਲਕਾਂ ਦੇ ਵਿੱਚ ਵੀ ਸਿੱਖਾਂ ਦੀਆਂ ਕਈ ਬੜੀਆਂ ਮਜ਼ਬੂਤ ਜਥੇਬੰਦੀਆਂ ਨੇ, ਜਿਵੇਂ ਕੈਲੀਫੋਰਨੀਆ ਦੇ ਵਿੱਚ ਹੈ, ਇੰਗਲੈਂਡ ਦੇ ਵਿੱਚ ਹੈ, ਕੈਨੇਡਾ ਦੇ ਵਿੱਚ ਨੇ, ਉਹਨਾਂ ਨੇ ਵੀ ਕਿਸੇ ਨੇ ਕੋਈ ਇਸ ਤਰ੍ਹਾਂ ਦੇ ਬਿਆਨ ਦਿੱਤੇ ਨੇ?
ਅਨੀ ਜੀ ਦੇਖੋ, ਵੈਸੇ ਤਾਂ ਬਾਹਰਲੇ ਮੁਲਕਾਂ ਦੇ ਵਿੱਚ ਕੁਝ ਕੁ ਸ਼ਖਸੀਅਤਾਂ ਐਸੀਆਂ, ਕੁਝ ਕੁ ਪੰਥਕ ਜਥੇਬੰਦੀਆਂ ਜਿਨ੍ਹਾਂ ਦੇ ਵੱਲੋਂ ਇਸ ਸਾਰੇ ਵਰਤਾਰੇ ਦੇ ਉੱਤੇ ਕਿੰਤੂ ਕੀਤੀ ਗਈ ਹੈ। ਦੇਖੋ, ਕਿੰਤੂ ਕਰਨੀ ਗਲਤ ਨਹੀਂ ਹੈਗੀ। ਜਿਸ ਤਰੀਕੇ ਨਾਲ ਜਥੇਦਾਰ ਲਾਏ ਗਏ ਜਾਂ ਲਾਹੇ ਗਏ, ਵਿਧੀ ਵਿਧਾਨ ਦੇ ਮੁਤਾਬਕ ਇਹ ਸਾਰਾ ਕੁਝ ਹੋਣਾ ਚਾਹੀਦਾ ਵੀ ਲਾਉਣਾ ਵੀ ਕਿਵੇਂ ਆ ਤੇ ਹਟਾਉਣਾ ਵੀ ਕਿਵੇਂ ਆ। ਇਸ ਗੱਲ ਦੀ ਮੰਗ ਵੀ ਹੁਣ ਜਿਹੜੀ ਲੰਘੇ ਕੱਲ ਆਪਾਂ ਖਬਰ red FM ਤੇ ਸਾਂਝੀ ਕੀਤੀ ਸੀ, 7 ਮੈਂਬਰੀ ਜਿਹੜੇ ਉਹ 7 ਮਤੇ ਪਾਸ ਕੀਤੇ ਗਏ, ਉਹਦੇ ਵਿੱਚ ਵੀ ਗੱਲ ਸ਼ਾਮਲ ਸੀਗੀ। ਸੋ ਵੇਹਨੇ ਕੀ ਬਣਦਾ, ਪਰ ਗੱਲ ਇਹ ਜੀ ਕਿ ਇਸ ਵੇਲੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਆ ਜਿਹੜੀ ਉਹ ਅਚੰਭਿਤ ਵੀ ਆ, ਜੋ ਕੁਝ ਹਰ ਰੋਜ਼ ਵਾਪਰ ਰਿਹਾ, ਜੋ ਕੁਝ ਇਸ ਵੇਲੇ ਕਦੇ ਗੁਣਾ ਕਦੇ ਘਟਾਓ ਕਦੇ ਜਰਬ ਕਦੇ ਤਕਸੀਮ ਜੋ ਕੁਝ ਹੋ ਰਿਹਾ, ਉਹਦੇ ਉੱਤੇ ਹੈਰਾਨ ਵੀ ਹੈ ਤੇ ਪਰੇਸ਼ਾਨ ਵੀ ਤੇ ਭੰਬਲ ਭੂਸੇ ਦੇ ਵਿੱਚ ਚੱਲਦੀ ਹੈ ਜੀ।
ਕਰਤਾਰਪੁਰ ਵਰਗਾ ਇੱਕ ਹੋਰ ਲਾਂਘਾ ਕਿੱਥੇ ਮੰਗਿਆ ਜਾ ਰਿਹਾ ਜੀ, ਕਿੱਥੇ ਹੋਏਗਾ ਹੁਣ?
ਦੇਖੋ ਜੀ, ਗੱਲ ਇਹ ਆ ਕਿ ਜਿਸ ਤਰੀਕੇ ਦੇ ਨਾਲ ਨਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਉਸੇ ਤਰੀਕੇ ਦੇ ਨਾਲ ਇੱਕ ਹੋਰ ਲਾਂਘਾ ਜਿਹੜਾ ਉਹ ਬਣਾਇਆ ਜਾਵੇ। ਇਹ ਜਿਵੇਂ ਕਰਤਾਰਪੁਰ ਕੋਰੀਡੋਰ ਆ, ਉਸੇ ਤਰੀਕੇ ਦੇ ਨਾਲ ਕਸ਼ਮੀਰੀ ਪੰਡਤਾਂ ਦੇ ਵਾਸਤੇ ਵੀ ਇੱਕ ਲਾਂਘਾ ਬਣਾਇਆ ਜਾਵੇ। ਇਸ ਗੱਲ ਦੀ ਮੰਗ ਕੀਤੀ ਗਈ ਹੈ ਜੀ ਅੱਜ ਸੰਸਦ ਦੇ ਵਿੱਚ ਕਾਂਗਰਸ ਦੇ ਸੰਸਦ ਮੈਂਬਰ ਵਿਵੇਕ ਤਨਖਾ ਵੱਲੋਂ। ਤੇ ਉਹਨਾਂ ਨੇ ਗੱਲ ਕਹੀ ਵੀ ਕਸ਼ਮੀਰੀ ਪੰਡਤਾਂ ਦੇ ਵਾਸਤੇ ਅਸੀਂ ਮੰਗ ਕਰਦੇ ਹਾਂ ਕਿ ਕਸ਼ਮੀਰੀ ਪੰਡਤਾਂ ਨੂੰ ਹੁਣ ਨਿਆਂ ਮਿਲਣਾ ਚਾਹੀਦਾ। ਸਰਕਾਰ ਨੂੰ ਉਹਨਾਂ ਨੇ ਕਿਹਾ ਵੀ ਚਾਹੀਦਾ ਵੀ ਪਾਕਿਸਤਾਨ ਨਾਲ ਗੱਲ ਕਰਕੇ ਸ਼ਾਰਦਾ ਪੀਠ ਕੋਰੀਡੋਰ ਨੂੰ ਵੀ ਕਰਤਾਰਪੁਰ ਕੋਰੀਡੋਰ ਵਾਂਗੂ ਬਣਾਇਆ ਜਾਵੇ ਤਾਂ ਜੋ ਕਸ਼ਮੀਰੀ ਪੰਡਤ ਉੱਥੇ ਆ ਜਾ ਸਕਣ। ਉਹਨਾਂ ਨੇ ਕਿਹਾ ਜੀ ਕਿ ਬੀਤੇ ਦੇ ਵਿੱਚ ਕਸ਼ਮੀਰੀ ਪੰਡਤਾਂ ਦੇ ਨਾਲ ਸਭ ਨੇ ਬੜੇ ਵਾਅਦੇ ਕੀਤੇ, ਪਰ ਕਦੇ ਕਿਸੇ ਨੇ ਕੁਝ ਵੀ ਪੂਰਾ ਨਹੀਂ ਕੀਤਾ। ਇਸ ਕਰਕੇ ਇਹਨਾਂ ਦੀ ਬਾਤ ਵੀ ਹੁਣ ਸੁਣਨੀ ਚਾਹੀਦੀ ਹੈ ਜੀ।
ਤੇ ਬਾਕੀ ਅਮ੍ਰਿਤਪਾਲ ਸਿੰਘ ਸ਼ਾਮਲ ਨਹੀਂ ਹੋ ਸਕਦੇ ਪਾਰਲੀਮੈਂਟ ਦੇ ਬਜਟ ਸੈਸ਼ਨ 'ਚ?
ਦੇਖੋ, ਮੈਨੂੰ ਪਹਿਲਾਂ ਲੱਗਦਾ ਸੀ ਜੀ ਕਿ ਇਹ ਗੱਲ ਨਹੀਂ ਹੋਣੀਗੀ ਤੇ ਉਹ ਗੱਲ ਅੱਜ ਉਵੇਂ ਹੀ ਹੋ ਗਈ ਆ, ਕਿਉਂਕਿ ਉਹ ਅਮ੍ਰਿਤਪਾਲ ਸਿੰਘ ਆ ਜਿਹੜੇ ਉਹ ਪਾਰਲੀਮੈਂਟ ਦੇ ਵਿੱਚ ਬਜਟ ਸੈਸ਼ਨ ਦੇ ਵਿੱਚ ਹਿੱਸਾ ਨਹੀਂ ਲੈ ਸਕਣਗੇ। ਇਹਦੇ ਪਿੱਛੇ ਗੱਲ ਇਹ ਦੱਸੀ ਗਈ ਜੀ ਕਿ ਸਪੀਕਰ ਸਾਹਿਬ ਨੇ ਮਨਜ਼ੂਰੀ ਦੇਣੀ ਹੈ ਤੇ ਇਧਰੋਂ ਨਹੀਂ ਹੋਈ ਗੱਲ। ਪਰ ਜਿਹੜੀ ਉਹਨਾਂ ਦੀ ਛੁੱਟੀ ਸੀਗੀ, ਜਿਹਦੇ ਬਾਰੇ ਸੰਸਦੀ ਕਮੇਟੀ ਨੇ ਸਿਫਾਰਿਸ਼ ਕੀਤੀ ਸੀ, 15 ਮੈਂਬਰੀ ਕਮੇਟੀ ਨੇ, ਵੀ ਭਾਈ ਇਹਨਾਂ ਦੀ ਛੁੱਟੀ 54 ਦਿਨ ਦੀ ਮਨਜ਼ੂਰ ਹੋਣੀ ਚਾਹੀਦੀ ਹੈ, ਉਹ ਮਨਜ਼ੂਰ ਹੋ ਗਈ ਹੈ, ਇਹ ਪਤਾ ਲੱਗਾ। ਪਰ ਉਹ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਹਿੱਸਾ ਲੈ ਸਕਣਗੇ, ਇਹਦੇ ਬਾਰੇ ਹਾਲੇ ਤੱਕ ਨਹੀਂ ਕੋਈ ਗੱਲ ਫਾਈਨਲ ਕੀਤੀ ਗਈ। ਮਤਲਬ ਉਹਨਾਂ ਨੇ ਹਿੱਸਾ ਨਹੀਂ ਲੈਣਾ। ਦੂਜੀ ਮਹੱਤਵਪੂਰਨ ਗੱਲ ਇਹ ਹੈਗੀ ਆ ਵੀ ਇਸ ਵੇਲੇ ਜੇ ਮੰਨ ਲਓ ਅਮ੍ਰਿਤਪਾਲ ਦੀ ਛੁੱਟੀ ਨੂੰ ਮਨਜ਼ੂਰੀ ਨਾ ਮਿਲਦੀ ਤਾਂ ਉਹ ਗੈਰ ਹਾਜ਼ਰੀ ਮੰਨੀ ਜਾਣੀ ਸੀ। ਉਹ ਗੈਰ ਹਾਜ਼ਰੀ ਨਹੀਂ, ਹੁਣ ਉਹ ਛੁੱਟੀ ਦੇ ਉੱਤੇ ਹੈ। ਕਹਿਣ ਦਾ ਭਾਵ ਇਹ ਆ ਉਹਨਾਂ ਨੇ ਛੁੱਟੀ ਲਈ ਹੋਈ ਆ, ਭਾਵੇਂ ਕਿ ਉਹ ਜੇਲ੍ਹ ਦੇ ਵਿੱਚ ਹੈ ਜੀ।
ਛੁੱਟੀ ਦਾ ਭਾਵ ਇਹ ਨਹੀਂ ਕਿ ਉਹ ਬਾਹਰ ਆ ਜਾਣਗੇ ਜੇਲ੍ਹ ਚੋਂ।
ਨਹੀਂ ਜੀ ਨਹੀਂ, ਉਹ ਤਾਂ ਬੀਤੇ ਦੇ ਵਿੱਚ ਨਾ ਜੀ, ਬੀਤੇ ਦੇ ਵਿੱਚ 54 55 ਦਿਨ ਵੱਖ-ਵੱਖ ਸੈਸ਼ਨਾਂ ਦੇ ਵਿੱਚ ਉਹ ਗੈਰ ਹਾਜ਼ਰ ਰਹੇ ਆ। ਨਿਯਮਾਂ ਦੇ ਮੁਤਾਬਕ ਤੁਹਾਡੀ ਛੁੱਟੀ ਮਨਜ਼ੂਰ ਹੋਣੀ ਚਾਹੀਦੀ ਹੈ ਜਾਂ ਫਿਰ ਤੁਹਾਡੀ ਗੈਰ ਹਾਜ਼ਰੀ ਲੱਗੂਗੀ। ਉਹ ਚਾਹੁੰਦੇ ਸੀ ਕਿ ਮੈਂ ਤਾਂ ਹਾਜ਼ਰ ਹੋਣਾ, ਮੈਨੂੰ ਬਾਹਰ ਆਉਣ ਦਾ ਮੌਕਾ ਮਿਲੇ, ਇਧਰੋਂ ਕਾਨੂੰਨ ਦੀ ਪ੍ਰਕਿਰਿਆ ਚੱਲਦੀ ਆ, ਇਸ ਕਰਕੇ ਉਹ ਗੈਰ ਹਾਜ਼ਰ ਨਹੀਂ ਆ, ਉਹ ਛੁੱਟੀ ਤੇ ਚੱਲ ਰਹੇ ਆ ਜੀ। ਪਰ ਇਹਦਾ ਮਤਲਬ ਅਗਲੇ ਸੈਸ਼ਨਾਂ ਦੇ ਵਾਸਤੇ ਉਹ ਬਾਹਰ ਆ ਜਾਣਗੇ, ਇਹ ਗੱਲ ਨਹੀਂ ਹੈਗੀ।
ਪਾਰਲੀਮੈਂਟ ਤੋਂ ਛੁੱਟੀ ਤੇ ਨੇ, ਪਰ ਜੇਲ੍ਹ ਦੀ ਕੈਦ ਜਿਹੜੀ ਉਹ ਲਗਾਤਾਰ ਚੱਲਦੀ ਰਹੇਗੀ।
ਬਿਲਕੁਲ ਸਹੀ ਗੱਲ ਹੈ ਜੀ।
ਅੱਛਾ, ਚੰਡੀਗੜ੍ਹ 'ਚ ਜਿਹੜੀ ਕਾਂਗਰਸੀਆਂ ਦੀ ਮੀਟਿੰਗ ਹੋ ਰਹੀ ਹੈ, ਇਹ ਕੀ ਭਾਵ ਹੈ ਇਹਨਾਂ ਦਾ? ਕੋਈ ਨਵਾਂ ਏਜੰਡਾ?
ਦੇਖੋ ਜੀ, ਇੱਕ ਤਾਂ ਗੱਲ ਇਹ ਕਿ ਜਿਹੜੀ ਇਸ ਵੇਲੇ ਕਾਂਗਰਸੀਆਂ ਦੀ ਮੀਟਿੰਗ ਹੋ ਰਹੀ ਹੈ ਨਾ, ਇਸ ਮੀਟਿੰਗ ਦੇ ਵਿੱਚ ਇੱਕ ਤਾਂ ਮੇਰਾ ਖਿਆਲ ਹੈ ਵੀ ਈਡੀ ਦੀਆਂ ਕਾਰਵਾਈਆਂ, ਹੋਰ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ, ਇਹਦੇ ਉੱਤੇ ਵਿਚਾਰ ਵਟਾਂਦਰਾ ਹੋਊਗਾ। ਇਹਦੇ 'ਚ ਇੱਕ ਸ਼ਾਇਦ ਇਹ ਵੀ ਗੱਲਬਾਤ ਹੋ ਜਾਏ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਆਪਾਂ ਲੁਧਿਆਣੇ ਵਾਲੀ ਸੀਟ ਦੇ ਉੱਤੇ ਕਿਵੇਂ ਸਰਗਰਮੀ ਫੜਨੀ ਆ। ਸ਼ਾਇਦ ਇਹਦੇ ਵਿੱਚ ਇੱਕ ਇਹ ਵੀ ਗੱਲ ਹੋ ਜੇ ਵੀ ਭਾਈ ਕਾਂਗਰਸ ਦੇ ਵਿੱਚ ਏਕਾ ਕਿਵੇਂ ਭਰਿਆ ਜਾਵੇ। ਮੈਨੂੰ ਲੱਗਦਾ ਵੀ ਇਸ ਤਰੀਕੇ ਦੀਆਂ ਗੱਲਾਂ ਹੋਣਗੀਆਂ। ਬਾਕੀ ਕੱਲ੍ਹ ਨੂੰ ਮੀਟਿੰਗ ਦੇ ਵਿੱਚੋਂ ਕੀ ਨਿਕਲਦਾ, ਕੀ ਬਣਦਾ ਤੇ ਕੀ ਨਹੀਂ ਬਣਦਾ, ਇਹ ਕੱਲ੍ਹ ਨੂੰ ਪਤਾ ਲੱਗੂਗਾ। ਪਰ ਮੀਟਿੰਗ ਆ ਜਿਹੜੀ ਭੁਪੇਸ਼ ਬਘੇਲ ਜਿਹੜੇ ਕਿ ਪੰਜਾਬ ਕਾਂਗਰਸ ਦੇ ਇੰਚਾਰਜ ਬਣਾਏ ਗਏ ਆ, ਉਹਨਾਂ ਦੇ ਨਾਲ ਪੰਜਾਬ ਦੇ ਕਾਂਗਰਸੀ ਆਗੂਆਂ ਦੀ ਇੱਕ ਮਹੱਤਵਪੂਰਨ ਮੀਟਿੰਗ ਹੈਗੀ ਆ।
ਟਹਿਣਾ ਜੀ, ਅਕਾਲੀ ਦਲ 'ਚ ਹੁਣ ਕਿੰਨੀ ਟੁੱਟ ਭੱਜ ਹੋ ਗਈ, ਕਈ ਬੰਦੇ ਛੱਡ ਗਏ, ਕੋਈ ਬਾਗੀ ਹੋ ਗਏ, ਹੁਣ ਆਹ ਜਥੇਦਾਰਾਂ ਦੀਆਂ ਨਿਯੁਕਤੀਆਂ ਤੇ ਬਰਖਾਸਤ। ਸੁਖਬੀਰ ਸਿੰਘ ਬਾਦਲ ਨਹੀਂ ਕੁਝ ਬੋਲੇ, ਕੀ ਗੱਲ, ਉਹਨਾਂ ਨੇ ਕਿਉਂ ਚੁੱਪ ਵੱਟ ਲਈ ਹੈ?
ਦੇਖੋ, ਇਹ ਨਾ ਭੇਤ ਭਰੀ ਚੁੱਪ ਮੰਨੀ ਜਾਂਦੀ ਹੈ ਵੀ ਜਦੋਂ ਇਸ ਵੇਲੇ ਜਿਹਦਾ ਕੋਈ ਤਅੱਲਕ ਹੀ ਨਹੀਂ ਅਕਾਲੀ ਦਲ ਦੇ ਨਾਲ, ਨਾ ਜਿਹਨੂੰ ਇਹ ਪਤਾ ਵੀ ਭਾਈ ਇਹ ਕੁਝ ਕਿਉਂ ਹੁੰਦਾ, ਜਿਹੜੇ ਜਿਹਦੀ ਸਭ ਤੋਂ ਵੱਧ ਪੇਤਲੀ ਸੋਚ ਆਪਾਂ ਮੰਨ ਲਈਏ, ਉਹ ਵੀ ਆਪਦਾ ਯੋਗਦਾਨ ਪਾਉਂਦੇ ਅੱਜ ਕੱਲ੍ਹ ਵੀ ਭਾਈ ਇਹਨਾਂ ਨੂੰ ਐ ਨਹੀਂ ਕਰਨਾ ਚਾਹੀਦਾ, ਆਹ ਗੱਲ ਤਾਂ ਸਹੀ ਆ। ਪਰ ਸੁਖਬੀਰ ਸਿੰਘ ਬਾਦਲ ਜਿਹਨੂੰ ਸਵੇਰ ਤੋਂ ਲੈ ਕੇ ਰਾਤ ਤੱਕ ਬਹੁਤ ਸਾਰੇ ਲੋਕ ਬੜੀਆਂ ਗੱਲਾਂ ਕਹਿੰਦੇ ਆ, ਉਹ ਕਿਹੜੇ ਕਾਰਨ ਕਰਕੇ ਚੁੱਪ ਆ? ਇੱਕ ਤਾਂ ਇਹਦੀ ਧਿਰ ਇਹ ਵੀ ਗੱਲ ਮੰਨਦੀ ਆ ਵੀ ਭਾਈ ਸੁਖਬੀਰ ਸਿੰਘ ਬਾਦਲ ਹੋਰੀ ਜਾਣਦੇ ਆ ਵੀ ਇਹ ਰੌਲਾ ਰੱਪਾ ਜਿਹੜਾ ਪੈ ਰਿਹਾ, ਇਹਦੇ ਵਿੱਚ ਜਿੰਨੀ ਆਪਦੀ ਹਾਜ਼ਰੀ ਲਵਾਵਾਂਗੇ ਓਨਾ ਹੀ ਇਹ ਮਸਲਾ ਭਖਣਾ, ਇਸ ਕਰਕੇ ਸਮੇਂ ਨੇ ਇਸ ਮਸਲੇ ਨੂੰ ਆਪੇ ਠੰਡਾ ਕਰ ਦੇਣਾ। ਦੂਜਾ ਇਹਦੇ ਪਿੱਛੇ ਕਾਰਨ ਇਹ ਮੰਨਿਆ ਜਾਂਦਾ ਵੀ ਉਹ ਕਿਸੇ ਹੋਰ ਵਿਵਾਦ ਦੇ ਵਿੱਚ ਪੈਣ ਨਾਲੋਂ, ਵਿਵਾਦਾਂ ਦੇ ਵਿੱਚ ਤਾਂ ਪਹਿਲਾਂ ਹੀ ਆ ਪਾਰਟੀ, ਕੋਈ ਹੋਰ ਪੰਗਾ ਸਹੇੜਨ ਦੇ ਨਾਲੋਂ ਉਹ ਚੁੱਪ ਚਪੀਤੇ ਬੀਜੇਪੀ ਦੇ ਸੰਪਰਕ ਦੇ ਵਿੱਚ ਰਹਿ ਕੇ ਤੇ ਅਗਲੀ ਉਡਾਰੀ ਭਰਨ ਦੀ ਕੋਸ਼ਿਸ਼ ਦੇ ਵਿੱਚ ਹੈਗੇ ਆ।
ਸੋ ਲੁਧਿਆਣੇ ਵਾਲੀ ਜਿਹੜੀ ਸੀਟ ਖਾਲੀ ਹੋਈ ਆ ਬਾਈ ਇਲੈਕਸ਼ਨ, ਉੱਥੇ ਕਹਿੰਦੇ ਭਾਜਪਾ ਬਹੁਤ ਆਪਣੇ ਸਰਗਰਮੀਆਂ ਕਰ ਰਹੇ ਆ, ਉਹਨਾਂ ਲਈ ਇਹ ਬਹੁਤ ਲਿਟਮਸ ਟੈਸਟ ਹੋਣਾ।
ਹਾਂ ਬਿਲਕੁਲ ਜੀ, ਦੇਖੋ ਬੀਜੇਪੀ ਹੈ ਜਿਹੜੀ ਉਹ ਵੈਸੇ ਤਾਂ ਪੰਜਾਬ ਦੇ ਵਿੱਚ ਹੀ ਚਾਹੁੰਦੀ ਹੈ ਵੀ ਭਾਈ ਅਸੀਂ ਇਕੱਲੇ ਹੀ ਸਿਰਾ ਲਾ ਦਿਆਂਗੇ, ਪਰ ਇਹ ਚਲੋ ਆਪਾਂ ਇਹਨਾਂ ਤੋਂ ਓਵਰ ਕੌਨਫੀਡੈਂਸ ਵਾਲੀ ਗੱਲ ਮੰਨ ਲਈਏ ਹਾਲ ਦੀ ਘੜੀ ਵੀ ਸਾਰੇ ਹੀ ਕਹਿੰਦੇ ਹੁੰਦੇ ਜਿੱਤਾਂਗੇ ਅਸੀਂ, ਛਾ ਜਾਂਗੇ ਅਸੀਂ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਇਹ ਤਾਂ ਸਮੇਂ ਨੇ ਬਿਆਨ ਕਰਨਾ ਵੀ ਕੌਣ ਕਿੰਨੇ ਕੁ ਪਾਣੀ ਦੇ ਵਿੱਚ ਹੈਗਾ। ਪਰ ਗੱਲ ਇਹ ਜੀ ਕਿ ਬੀਜੇਪੀ ਇਹ ਜਾਣਦੀ ਹੈ ਜੀ ਕਿ ਇਹ ਜਿਹੜੀ ਆ ਲੁਧਿਆਣੇ ਵਾਲੀ ਸ਼ਹਿਰੀ ਸੀਟ ਆ, ਰਵਨੀਤ ਸਿੰਘ ਬਿੱਟੂ ਆ ਜਿਹੜੇ ਉਹ ਕੇਂਦਰੀ ਮੰਤਰੀ ਬਣਾਏ ਆ, ਤੇ ਬੀਜੇਪੀ ਨੂੰ ਇਹ ਪ੍ਰਤੀਤ ਹੋ ਰਿਹਾ ਵੀ ਇੱਥੇ ਸਾਡੀ ਐਤਕੀ ਗੱਲ ਬਣ ਸਕਦੀ ਆ। ਸੋ ਬੀਜੇਪੀ ਦੇ ਵੱਲੋਂ ਲਗਾਤਾਰ ਸੀਨੀਅਰ ਨੇਤਾ ਜਿਹੜੇ ਲੁਧਿਆਣੇ ਦੇ ਵਿੱਚ ਭੇਜੇ ਜਾ ਰਹੇ ਆ। ਰਵਨੀਤ ਬਿੱਟੂ ਹੋਰੀ ਇਹ ਗੱਲ ਕਹਿੰਦੇ ਵੀ ਅਸੀਂ ਕਮਾਲ ਕਰ ਦਿਆਂਗੇ ਐਤਕੀ, ਇਹ ਸੀਟ ਸਾਡੀ ਝੋਲੀ ਦੇ ਵਿੱਚ ਪੈ ਜਾਣੀ ਆ। ਉਧਰੋਂ ਮਨਜਿੰਦਰ ਸਿੰਘ ਸਿਰਸਾ ਨੇ ਅੱਜ ਫੇਰ ਇਹ ਗੱਲ ਕਹਿਤੀ ਆ, ਬੀਜੇਪੀ ਇਕੱਲਿਆਂ ਹੀ 2027 ਤੱਕ ਪੰਜਾਬ ਦੇ ਲੋਕਾਂ ਦਾ ਦਿਲ ਜਿੱਤੂਗੀ ਤੇ ਅਸੀਂ ਕਿਸੇ ਵੀ ਪਾਰਟੀ ਨਾਲ ਗੱਠਜੋੜ ਨਹੀਂ ਕਰਨਾ।
ਤੇ ਬਾਕੀ ਬਿਹਾਰ ਦੇ ਮਰੀਜ਼ ਯੂਪੀ 'ਚ ਵੇਚੇ ਕਿਵੇਂ ਜਾ ਰਹੇ ਨੇ?
ਇਹ ਵਿੱਚ ਦੇਖੋ ਜੀ, ਹਰ ਥਾਂ ਦੇ ਉੱਤੇ ਸੌਦੇਬਾਜ਼ੀ ਆ, ਮੰਡੀ ਦਾ ਵਿਸ਼ਾ ਬਣ ਗਈ ਹਰ ਗੱਲ। ਮਰੀਜ਼ਾਂ ਦੇ ਵੀ ਸੌਦੇ ਹੁੰਦੇ, ਵੈਂਟੀਲੇਟਰ ਦੇ ਉੱਤੇ ਪਾ ਕੇ ਬੰਦੇ ਤੋਂ ਫਿਰ ਵੀ ਪੈਸੇ ਉਹਨਾਂ ਦੇ ਟੱਬਰ ਤੋਂ ਚੂੰਡੇ ਜਾਂਦੇ ਆ, ਬੜਾ ਕੁਝ ਚੱਲਦਾ। ਇਹ ਨਾ ਇੱਕ ਬਹੁਤ ਵੱਡਾ ਅਦਾਰਾ, ਮੀਡੀਆ ਅਦਾਰਾ, ਉਹਨੇ ਇੱਕ ਸਟਿੰਗ ਆਪਰੇਸ਼ਨ ਕੀਤਾ ਕਿ ਬਿਹਾਰ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚੋਂ ਜਦੋਂ ਮਰੀਜ਼, ਕਿਸੇ ਵੀ ਤਰ੍ਹਾਂ ਦਾ ਮਰੀਜ਼ ਹੋਵੇ, ਉਹਨੂੰ ਜਦੋਂ ਉਹ ਸ਼ਿਫਟ ਕੀਤਾ ਜਾਂਦਾ ਯੂਪੀ ਦੇ ਕਿਸੇ ਹਸਪਤਾਲ ਦੇ ਵਿੱਚ ਤਾਂ ਕਰਿੰਦੇ ਕਿਵੇਂ ਲੈ ਕੇ ਜਾਂਦੇ ਆ। ਜੇ ਤੁਸੀਂ ਮਰੀਜ਼ ਉਧਰ ਸ਼ਿਫਟ ਕਰਦੇ ਆ ਤੇ ਫਿਰ ਤੁਹਾਨੂੰ 30,000 ਰੁਪਇਆ ਜਾਂ 40,000 ਰੁਪਇਆ ਨਵਾਂ ਹਸਪਤਾਲ ਦਿੰਦਾ। ਜੇ ਮਰੀਜ਼ ਵੈਂਟੀਲੇਟਰ ਦੇ ਉੱਤੇ ਆ, ਉਹਦੇ ਟੋਟਲ ਬਿੱਲ ਦਾ ਫਿਰ ਤੁਹਾਨੂੰ 30% ਹਿੱਸਾ ਦਿੰਦੇ ਆ, ਯਾਨੀ ਕਿ ਜਿਹੜਾ ਵਿਚਾਲੇ ਕਰਿੰਦਾ। ਜਿਹੜੀਆਂ ਦਵਾਈਆਂ ਉਹਦੇ ਵਿੱਚ 20 ਤੋਂ ਲੈ ਕੇ 25% ਤੁਹਾਡਾ ਕਮਿਸ਼ਨ ਆ। ਸੋ ਇਸ ਤਰੀਕੇ ਦੀਆਂ ਗੱਲਾਂ ਸਾਹਮਣੇ ਆਈਆਂ ਜੀ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦਾ ਮੌਸਮ ਠੀਕ ਹੈ ਜੀ। ਉਹਦਾ ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਆਉਂਦੇ 48 ਘੰਟੇ ਦੇ ਵਿੱਚ ਕਈ ਥਾਵਾਂ ਤੇ ਕਣੀਆਂ ਪੈਣ ਦੀ ਆਸ ਹੈ। ਅੱਜ ਸਵੇਰ ਦੇ ਵੇਲੇ ਤੋਂ ਲੈ ਕੇ ਆਥਣ ਦੇ ਵੇਲੇ ਤੱਕ ਮੌਸਮ ਠੀਕ ਰਿਹਾ, ਸਥਿਰ ਰਿਹਾ, ਪਰ ਪੰਜਾਬ ਦੇ ਵਿੱਚ ਤਾਪਮਾਨ ਦੇ ਵਿੱਚ ਵਾਧਾ ਲਗਾਤਾਰ ਸ਼ੁਰੂ ਹੋ ਚੁੱਕਿਆ ਤੇ ਐਤਕੀ ਜਿਹੜਾ ਟੈਂਪਰੇਚਰ ਆ ਪੰਜਾਬ ਦੇ ਵਿੱਚ 45 ਤੋਂ ਲੈ ਕੇ 47 ਡਿਗਰੀ ਤੱਕ ਮਈ ਜੂਨ ਦੇ ਵਿੱਚ ਆਮ ਰਹਿਣਾ, ਮੌਸਮ ਵਿਭਾਗ ਨੇ ਗੱਲ ਕਹੀ ਆ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਬੜੀ ਮਿਹਰਬਾਨੀ, ਮਿਹਰਬਾਨੀ।